ਗਿਆ, ਉੱਥੇ ਹੀ ਗਿਆ।
ਉਹ ਪਤਾ ਕਿੱਥੇ ਗਿਆ ਤੈਨੂੰ? ਐਡੀ ਤੇਜ਼ ਬੂਟ ਲੈ
ਉੱਪਰ ਤੇ
ਆ ਮਾੜੀ ਜਿਹੀ ਗੱਡੀਆਂ ਸਾਈਡ ਤੇ ਕਰਾਓ ਯਾਰ, ਐਂਬੂਲੈਂਸ ਉਹ ਸਾਈਡ ਤੇ ਕਰਾ ਬੇਟਾ ਗੱਡੀਆਂ।
ਆ ਗੱਡੀਆਂ, ਐਂਬੂਲੈਂਸ ਨੇ ਆਉਣਾ, ਗੱਡੀ ਸਾਈਡ ਕਰ ਦਿਓ।
ਐਂਬੂਲੈਂਸ ਆ ਰਹੀ ਹੈ।
ਮਾਮਾ ਉਹਦੇ ਜਿਹੜੀ ਮੇਰੀ ਪਾਰਟ ਹੁੰਦੀ ਉਹਦੇ ਸਾਹ ਵਾਪਸ ਆਣੀ ਹੈ, ਪਤਾ ਨਹੀਂ ਉਹਦੇ ਸਾਹ
ਆ ਗਈ ਐਂਬੂਲੈਂਸ।
ਛੱਡ ਦੋ, ਇੱਕ ਸੈਕਿੰਡ, ਛੱਡ ਦੋ, ਮੈਂ ਉਹਦਾ ਸਾਹ ਵਾਪਸ ਲੈ ਕੇ ਆਣਾ। ਛੱਡ ਦੇ, ਮੈਂ ਕਹਿੰਦਾ ਛੱਡ ਦੇ। ਮੈਂ ਉਹਦਾ ਸਾਹ
ਮਾਮੀ ਜੀ, ਇੱਕ ਮਿੰਟ ਰੁਕੋ।
ਮੈਂ ਕਹਿੰਦੀ ਹਾਂ ਸਾਹ ਵਾਪਸ
ਲੈ ਜਾਓ ਸਭ ਕੁਝ, ਲੈ ਜਾਓ।
ਮੈਂ ਕਹਿੰਦੀ ਹਾਂ ਵਾਪਸ ਆਏਗੀ। ਮੈਂ ਮਾਤਾ ਰਾਣੀ ਨਾਲ ਗੱਲ ਕਰਕੇ ਤੁਹਾਨੂੰ ਲੋਕਾਂ ਨੇ ਪਰੇ ਆ ਜਾ।
ਘੁੰਮੂ ਦੇ ਨਾਲ।
ਚਲੋ ਰੋਲ ਹੈ ਜੀ।
ਕਿਹੜੀ ਜਗ੍ਹਾ ਤੇ ਕੀ ਇਨਸੀਡੈਂਟ ਹੋਇਆ ਸਰ?
ਇਹ ਇੱਥੇ ਇੱਕ ਪੁਰਾਣੇ ਬੱਸ ਸਟੈਂਡ ਤੇ ਰੇਲਵੇ ਸਟੇਸ਼ਨ ਕੋਲੇ ਦਫ਼ਤਰ ਹੈ। ਦਫ਼ਤਰ ਵਿਖੇ ਇੱਕ ਮਹਿੰਦਰ ਮਾਮਾ ਨਾਂ ਦਾ ਵਿਅਕਤੀ ਹੈ। ਇਹਦੇ ਨਾਲ ਇੱਕ ਹੋਰ ਵਿਅਕਤੀ ਇੱਥੇ ਬੈਠਾ ਸੀ। ਇੱਥੇ ਸ਼ਾਮ ਨੂੰ ਬੈਠੇ ਇੰਜੋਏ ਕਰ ਰਹੇ ਸੀਗੇ, ਜਿੱਥੇ ਆਪਸ 'ਚ ਪਤਾ ਨਹੀਂ ਕੀ ਇਹਨਾਂ ਦੀ ਤਕਰਾਰ ਹੋਈ ਹੈ, ਜਿਸ ਸਬੰਧ 'ਚ ਤਿੰਨ ਫਾਇਰ ਹੋਏ ਹੋਏ ਨੇ। ਇਹ ਮਹਿੰਦਰ ਦੀ ਮੌਕੇ ਤੇ ਹੀ ਡੈਥ ਹੋ ਗਈ ਹੈ, ਜਿਸ ਸੰਬੰਧੀ ਮੁਕੱਦਮਾ ਦਰਜ ਕਰਕੇ ਹੁਣ ਕੰਟਰੋਲ ਰੂਮ ਤੋਂ ਇਤਲਾਹ ਮਿਲੀ ਸੀ, ਮੁਕੱਦਮਾ ਦਰਜ ਕਰਕੇ ਤਫਤੀਸ਼ ਅਮਲ 'ਚ ਲਿਆਂਦੀ।
ਸਰ, ਕੁਝ ਪਤਾ ਲੱਗਿਆ ਕਿੰਨੇ ਲੋਕ ਆਏ ਸੀ ਜਿਹੜੇ ਹਮਲਾ ਕਰਦੇ ਆਏ?
ਇੱਕ ਵਿਅਕਤੀ ਹੈ, ਦੋ ਜਣੇ ਬੈਠੇ ਸੀਗੇ, ਇੱਕ ਵਿਅਕਤੀ ਹੈ।
ਕੀ ਉਹ ਇੱਕ ਦੂਜੇ ਨੂੰ ਜਾਣਦੇ ਸੀ ਸਰ?
ਹਾਂ, ਆਪਸ 'ਚ ਇੱਕ ਦੂਜੇ ਦੇ ਨੂੰ।
ਸਰ, ਲਾਇਸੈਂਸੀ ਰਿਵਾਲਵਰ?
ਕੀ ਕਾਰਨ ਕੀ ਸੀ ਸਰ?
ਇਹ ਕਲੀਅਰ ਕੀਤਾ ਜਾ ਰਿਹਾ। ਵੈਸੇ ਲਾਇਸੈਂਸੀ ਰਿਵਾਲਵਰ ਹੈ ਉਹਨਾਂ ਜਿਸਨੇ ਹਮਲਾਵਰ ਦਾ ਲਾਇਸੈਂਸੀ ਰਿਵਾਲਵਰ ਹੈ। ਕਾਰਨ ਹਜੇ ਕੋਈ ਕਲੀਅਰ ਨਹੀਂ, ਹਜੇ ਪਤਾ ਨਹੀਂ ਹੈ।
ਕੁਝ ਗ੍ਰਿਫਤਾਰੀ ਪਈ ਹੈ ਬਸ ਇਸ ਮਾਮਲੇ
ਹਜੇ ਮੌਕੇ ਤੇ ਹੀ ਪਹੁੰਚੇ ਹਜੇ ਮੌਕੇ ਤੇ ਹੀ ਪਹੁੰਚੇ ਹਾਂ ਜੀ, 10 ਮਿੰਟ ਹੋਏ ਮੌਕੇ ਤੇ ਹੀ ਪਹੁੰਚੇ ਹਾਂ। ਹਜੇ ਡੈੱਡ ਬੋਡੀ ਨੂੰ ਰਜਿੰਦਰਾ ਹਸਪੀਟਲ ਲੈ ਗਏ।
ਸਰ, ਜਿਸ ਤੋਂ ਹਥਿਆਰ ਤੋਂ ਫਾਇਰ ਹੋਇਆ, ਉਹ ਬਰਾਮਦ ਹੋਇਆ ਕੁਝ?
ਨਹੀਂ, ਜਿਸ ਵਿਅਕਤੀ ਦੀ ਮੌਤ ਹੋਈ ਉਸ ਦੇ ਪਾਸ ਆਪਣਾ ਹਥਿਆਰ ਸੀ 32 ਬੋਰ ਦਾ ਲਾਇਸੈਂਸੀ, ਉਹ ਹਥਿਆਰ ਹਜੇ ਰਿਕਵਰ ਹੋਇਆ ਹੈ। ਜਿਹੜਾ ਹਮਲਾਵਰ ਹੈ, ਜਿਸ ਦੇ ਨਾਲ ਇਹ ਜਿਸਨੇ ਇਹ ਗਨ ਸ਼ਾਟ ਇੰਜਰੀ ਜ਼ਿਕਰ ਕੀਤੀਆਂ ਨੇ, ਹਜੇ ਉਹ ਹਮਲਾਵਰ ਅਸਲੇ ਸਮੇਤ ਹੀ
ਸਰ, ਜਿਹੜਾ ਵਿਅਕਤੀ ਹੈ, ਕੀ ਨਾਮ ਹੈ ਤੇ ਕੀ ਕੰਮ ਕੀ ਕਰਦਾ ਸੀ ਇਹ?
ਇਹ ਹਜੇ ਕਲੀਅਰ ਕੀਤਾ ਜਾਣਾ ਹੈ। ਮਹਿੰਦਰ ਨਾਂ ਦਾ ਮਾਮਾ, ਮਾਮੂ ਕਹਿੰਦੇ ਸੀ ਇਹਨੂੰ ਨਾਮ।
ਕਿੰਨੀਆਂ ਗੋਲੀਆਂ ਲੱਗੀਆਂ ਸਰ? ਗੋਲੀ ਕਿੱਥੇ ਲੱਗੀ ਹੈ, ਕਿੰਨੀਆਂ ਲੱਗੀਆਂ?
ਛਾਤੀ ਤੇ ਸਿਰ 'ਚ ਗੋਲੀ ਲੱਗੀ ਹੈ, ਤਿੰਨ ਗੋਲੀਆਂ ਲੱਗੀਆਂ।
ਤੇ ਕਿੰਨੇ ਵਜੇ ਦੀ ਵਾਰਦਾਤ ਹੈ ਸਰ?
ਹੁਣ ਤੋਂ 10 ਕੁ ਮਿੰਟ ਪਹਿਲਾਂ, 10-15 ਮਿੰਟ।
ਠੀਕ।
ਉਹ ਪਲੇਨ ਕਰ ਲਓ ਗੁਰੂ, ਉਹ ਪਲੇਨ ਕਰ ਲੈ ਗੁਰੂ, ਸਾਰਿਆਂ ਨੂੰ ਚੱਲ ਜੇਗੀ। ਪਲੇਨ ਕਰ ਲੈ, ਸਾਰਿਆਂ ਨੂੰ ਚੱਲ ਜੇਗੀ।
ਮਾਮਾ ਭਈਆ, ਤੈਨੂੰ ਗੋਲੀਆਂ ਲੱਗੀਆਂ।
ਡੀਐਸਪੀ ਦੀ ਲੈ ਲੈਂਦੇ ਆਪਾਂ, ਸਤਨਾਮ ਦੀ, ਡਿਪਟੀ ਸਾਹਿਬ ਦੀ ਲੈ ਲੈਂਦੇ।
ਹੈਗਾ ਡਿਪਟੀ ਸਾਹਿਬ।
ਹੈਲੋ।
ਕੱਢੋ, ਖਾਲੀ ਕੱਢੋ।
ਡਿਸਟ੍ਰਿਕਟ ਪਟਿਆਲਾ ਐਸਐਸਪੀ ਸਾਹਿਬ ਸਰਦਾਰ ਨਾਨਕ ਸਿੰਘ ਦੀ ਗਾਈਡਲਾਈਨ ਤੇ ਜੋ ਇੱਕ ਸਾਰੀ ਡਿਸਟ੍ਰਿਕਟ ਪਟਿਆਲਾ ਦੀ ਪੁਲਿਸ ਟੀਮ ਵਚਨਬੱਧ ਹੈ ਕਿ ਕੋਈ ਵੀ ਕ੍ਰਾਈਮ ਹੁੰਦਾ ਹੈ, ਉਹਨੂੰ ਐਸ ਸੂਨ ਐਸ ਪੋਸੀਬਲ ਉਹਨੂੰ ਡਿਟੈਕਟ ਕੀਤਾ ਜਾਵੇ। ਉਸੇ ਲੜੀ 'ਚ ਕੱਲ 10 ਵਜੇ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਕਿ ਇੱਕ ਮਹਿੰਦਰ ਸਿੰਘ ਏਲੀਅਸ ਮਾਮਾ ਨਾਂ ਦਾ ਬੰਦਾ ਹੈ, ਉਹਨੂੰ ਕਿਸੇ ਨੇ ਗੋਲੀ ਮਾਰ ਦਿੱਤੀ। ਜਿਵੇਂ ਇਨਫੋਰਮੇਸ਼ਨ ਇਹ ਆਈ, ਨਾਲ ਦੀ ਨਾਲ ਡੀਐਸਪੀ ਸਤਨਾਮ ਸਿੰਘ, ਐਸਐਚਓ ਗਗਨਦੀਪ, ਇਹ ਨਾਲ ਦੀ ਨਾਲ ਮੌਕੇ ਤੇ ਰਸ਼ ਕੀਤਾ ਇਹਨਾਂ ਨੇ। ਉੱਥੇ ਜਾ ਕੇ ਸਾਰਾ ਜਿਹੜਾ ਮੌਕਾ ਹੈ, ਉਹਨੂੰ ਮੌਕੇ ਨੂੰ ਸੁਪਰਵਾਈਜ਼ ਕੀਤਾ, ਮੌਕੇ ਦਾ ਵਿਜ਼ਿਟ ਕੀਤਾ ਔਰ ਉਹਨੂੰ ਹਰ ਐਂਗਲ ਦੇ ਨਾਲ, ਸਾਇੰਟੀਫਿਕ ਐਂਗਲ ਨਾਲ ਉਹਨੂੰ ਐਨਾਲਾਈਜ਼ ਕੀਤਾ ਗਿਆ। ਇਸੇ ਤਰ੍ਹਾਂ ਹੀ ਹਿਊਮਨ ਇੰਟ ਔਰ ਡਿਜੀਟਲ ਫੁੱਟਪ੍ਰਿੰਟਸ ਨੂੰ ਪਿੱਛੇ ਜਾ ਕੇ ਉਹਨੂੰ ਸਾਰਾ ਫੋਲੋ ਅਪ ਕੀਤਾ ਗਿਆ। ਇਹਦੇ 'ਚ ਦੱਸਣ ਵਾਲੀ ਗੱਲ ਹੈ ਕਿ ਉੱਥੇ ਮਹਿੰਦਰ ਸਿੰਘ, ਜਿਹਦਾ ਨਾਮ ਮਾਮਾ ਸੀਗਾ, ਉਹਨੂੰ 55 56 ਸਾਲ ਦੀ ਉਮਰ ਹੈ। ਦੂਜਾ ਆ ਗਿਆ ਜੀ ਕੁਨਾਲ ਵਧਵਾ ਉਰਫ ਹਨੀ ਵਧਵਾ। ਇਹ ਆਪਸ 'ਚ ਇਹਨਾਂ ਦੀ ਉੱਥੇ ਕੋਈ ਤਿੱਖੀ ਬਹਿਸ ਹੋਈ। ਉਦੋਂ ਬਾਅਦ ਪੰਜ ਜਿਹੜੇ ਨੇ ਰਿਵਾਲਵਰ ਸ਼ਾਟਸ ਉਹਦੀ ਬਾਡੀ ਤੇ ਲੱਗੇ। ਵਿਦਇਨ 6 ਆਵਰ ਸਾਰਾ ਕੇਸ ਟ੍ਰੇਸ ਕੀਤਾ ਗਿਆ ਔਰ ਜਿਹੜਾ ਹਨੀ ਵਧਵਾ ਹੈ, ਉਹਨੂੰ ਅਰੈਸਟ ਕਰ ਲਿਆ ਗਿਆ। ਜਿਹੜਾ ਕ੍ਰਾਈਮ ਦੇ ਵਿੱਚ ਯੂਜ਼ ਹੋਇਆ ਵੈਪਨ ਰਿਵਾਲਵਰ, ਉਹ ਵੀ ਰਿਕਵਰ ਹੈ, ਬੁਲੇਟਸ ਰਿਕਵਰ ਨੇ ਔਰ ਜਿਹੜੀ ਗੱਡੀ ਤੋਂ ਲੈ ਕੇ ਉਹ ਫਰਾਰ ਹੋਇਆ ਸੀ, ਉਸ ਤੇ ਮੌਕੇ ਤੇ ਆਇਆ ਤੇ ਬਾਅਦ ਚੋਂ ਗਿਆ, ਉਹ ਵੀ ਰਿਕਵਰ ਹੈ ਔਰ ਬਾਕੀ ਜਿਹੜੀ ਇਹਦੀ ਇਨਵੈਸਟੀਗੇਸ਼ਨ ਉਹ ਕੀਤੀ ਜਾ ਰਹੀ ਹੈ।
ਔਰ ਜਿਹੜਾ ਇਹਦਾ ਮੋਟਿਵ ਹੈ ਇਹਨਾਂ ਦਾ ਕਿ ਕੀ ਮੋਟਿਵ ਹੈ, ਕੀ ਬਹਿਸ ਹੋਈ, ਕੀ ਅੱਗੇ ਹੋਰ ਕ੍ਰਿਮੀਨਲ ਐਕਟੀਵਿਟੀ ਕੀ ਸੀ ਜਿਹਦੇ ਕਰਕੇ ਐਡਾ ਵੱਡਾ ਇੱਕ ਕਦਮ ਚੱਕਣਾ ਪਿਆ, ਉਹ ਸਾਰੀ ਚੀਜ਼ ਨੂੰ ਡਿਊਰਿੰਗ ਕੋਰਸ ਆਫ ਇਨਵੈਸਟੀਗੇਸ਼ਨ ਉਹ ਸਾਰਾ ਚੀਜ਼ਾਂ ਇਨਵੈਸਟੀਗੇਟ ਕੀਤੀਆਂ ਜਾਣਗੀਆਂ। ਉਹਨਾਂ ਨੂੰ ਕੇਸ ਰਿਕਾਰਡ ਤੇ ਲਿਆ ਕੇ ਔਰ ਇਹਦਾ ਕਨਕਲੂਜਨ ਜਿਹੜਾ ਹੈ ਉਹ ਇਨ ਕੋਰਟ ਪੇਸ਼ ਕੀਤਾ ਜਾਵੇਗਾ।
ਸਰ, ਰਿਵਾਲਵਰ ਸੀ ਇਹਨਾਂ ਦਾ ਜਾਂ ਕੀ ਚੱਕਰ ਸੀ? ਕੋਈ ਨਸ਼ੇ ਦਾ ਆਦੀ ਵੀ ਸੀ ਇਹਨਾਂ ਦੀ?
ਸਰ, ਇਹ ਉੱਥੇ ਬੈਠ ਕੇ ਡਰਿੰਕ ਕਰ ਰਹੇ ਸੀਗੇ। ਆ ਰਿਵਾਲਵਰ ਪਿਆ ਤੇ ਜਿਹੜਾ ਕ੍ਰਾਈਮ ਸੀਨ ਜਿਹੜਾ ਵਿੱਚ ਵਿੱਚ ਯੂਜ਼ ਹੋਇਆ ਉਹ ਰਿਕਵਰ ਹੋ ਗਿਆ, ਜਿਹੜੀਆਂ ਬੁਲੇਟਸ ਨੇ ਉਹ ਰਿਕਵਰ ਹੋ ਗਈਆਂ ਨੇ, ਤੇ ਇਸ ਕਰਕੇ ਇਹ ਸਾਰਾ ਕੇਸ ਟ੍ਰੇਸ ਹੈ।
ਸਰ, ਕਾਰਨ ਕੀ ਸੀ? ਹੋਰ ਵੀ ਇਨਵੋਲਵਮੈਂਟ?
ਸਰ, ਇਹ ਫੈਮਿਲੀ ਨੇ ਦੋ ਨਾਮ ਲਿਖਾਏ ਨੇ, ਤਾਂ ਉਦੋਂ ਬਾਅਦ ਅਸੀਂ ਇੱਕ ਜਿਹੜਾ ਸੀਗਾ ਉਹਦੀ ਇੰਟਰੋਗੇਸ਼ਨ ਵੀ ਕਰ ਲਈ ਹੈ ਔਰ ਬਟ ਅਸੀਂ ਹੁਣ ਹੋਰ ਰਿਮਾਂਡ ਲੈ ਕੇ ਡੀਪਲੀ ਇਨਵੈਸਟੀਗੇਟ ਕਰਾਂਗੇ ਕਿ ਇਹ ਮੋਟਿਵ ਕੀ ਸੀ, ਕਿਉਂ ਇੰਨਾ ਹੀਨੀਅਸ ਔਰ ਬਰੂਟਲ ਮਰਡਰ ਕੀਤਾ ਗਿਆ।
ਸਰ, ਦੋ ਨਾਮ ਕਿਹੜੇ ਕਿਹੜੇ ਲਿਖਾਏ ਨੇ ਕੁਝ?
ਇੱਕ ਨਾਲ ਹੋਰ ਆ ਸਰ, ਉਹ ਹਾਲੇ ਤੱਕ ਪੁੱਛਗਿੱਛ 'ਚ ਜਿਹੜੀ ਇਹ ਗੱਲ ਉਹ ਨਹੀਂ ਨਾਲ ਜੋ ਦੱਸਿਆ ਕੋਲੈਬੋਰੇਟ ਹੋ ਰਹੀ ਹੈ। ਬਾਕੀ ਸਾਰੀ ਚੀਜ਼ ਕਰਾਂਗੇ ਤਾਂ ਡਿਊਰਿੰਗ ਕੋਰਸ ਆਫ ਇਨਵੈਸਟੀਗੇਸ਼ਨ ਜਦੋਂ ਪੂਰੀ ਗੱਲ ਸਾਹਮਣੇ ਆ ਗਈ, ਫਿਰ ਜ਼ਰੂਰ ਦੱਸਿਆ ਜਾਏਗਾ।
ਇਹ ਇਕੱਠੇ ਹੀ ਬੈਠੇ ਸੀਗੇ ਜੀ ਦੋਨੋਂ?
ਜੀ, ਹਾਲੇ ਤੱਕ ਦੀ ਮੁੱਢਲੀ ਪੁੱਛਗਿੱਛ 'ਚ ਹੀ ਪਤਾ ਲੱਗਿਆ ਕਿ ਉੱਥੇ ਬੈਠੇ ਸੀ ਇਹ।
ਸਰ, ਜਿਸ ਤਰੀਕੇ ਨਾਲ ਕੱਲ੍ਹ ਔਰ ਫੋਰੈਂਸਿਕ ਟੀਮਸ ਵੀ ਉੱਥੇ ਪਹੁੰਚੀਆਂ ਨੇ, ਕੁਝ ਖਾਸ ਤਫਤੀਸ਼ ਤੋਂ ਬਾਅਦ ਨਿਕਲ ਕੇ ਸਾਹਮਣੇ ਆਇਆ ਕੁਝ?
ਸਰ, ਬਿਲਕੁਲ ਸਰ, ਖਾਸ ਜਿਹੜਾ ਮੌਕੇ ਦੇ ਉੱਤੇ ਸਰ ਮੈਂ ਜਿਵੇਂ ਦੱਸ ਰਿਹਾ ਜੀ, ਇੰਨੀ ਛੇਤੀ ਨਾਲੇ ਦਾ ਪਹਿਲਾਂ ਕੀਤਾ ਕਿੰਨੇ, ਉਹ ਵੀ ਫੜ ਲਿਆ ਗਿਆ 06 ਘੰਟਿਆਂ ਦੇ ਅੰਦਰ ਅੰਦਰ ਹੀ, 6-7 ਘੰਟਿਆਂ 'ਚ। ਉਦੋਂ ਬਾਅਦ ਵੈਪਨ ਵੀ ਰਿਕਵਰ ਹੈ, ਗੱਡੀ ਵੀ ਰਿਕਵਰ ਹੈ। ਮੋਟਿਵ ਬਾਰੇ ਔਰ ਕਿਹੜੀ ਇਹੋ ਜਿਹੀ ਗੱਲ ਸੀ ਜਿਹੜੀ ਲੈ ਕੇ ਇੰਨਾ ਕੁਝ ਕਰਨਾ ਪਿਆ, ਉਹ ਹੁਣ ਅਸੀਂ ਜਿਹੜਾ ਇਹਨੂੰ ਰਿਮਾਂਡ ਲੈ ਕੇ ਪ੍ਰੋਪਰ।
ਸਰ, ਜਿਹੜੇ ਵੈਪਨ ਸੀ ਇਹਨਾਂ ਕੋਲੋਂ, ਜਿਹੜੇ ਲਾਇਸੈਂਸੀ ਸੀ ਜਿਹੜਾ?
ਬਿਲਕੁਲ ਜੀ।
ਸਰ, ਕੋਈ ਪਹਿਲਾਂ ਵੀ ਥ੍ਰੈਟ ਸੀ ਕਿ ਮਾਮਾ ਨੂੰ?
ਨਹੀਂ ਸਰ, ਹਾਲੇ ਤੱਕ ਦੀ ਸਰ ਸਾਨੂੰ ਉਹਨੇ ਕੋਈ ਪੁਲਿਸ ਨੂੰ ਇਦਾਂ ਦੀ ਕੋਈ ਥ੍ਰੈਟ ਜਾਂ ਉਹਨੇ ਕਿਸੇ ਸੋਸ਼ਲ ਦੇ ਤੇ ਕੋਈ ਇਦਾਂ ਦੀ ਨਹੀਂ ਪਾਈ ਹੋਈ ਸੀਗੀ। ਉਹ ਸਾਰੀ ਨੂੰ ਅੱਗੇ ਹੁਣ ਮੈਂ ਤਾਂ ਹੀ ਕਹਿ ਰਿਹਾ, ਹੁਣ ਬਾਕੀ ਇਨਵੈਸਟੀਗੇਸ਼ਨ ਦਾ ਪਾਰਟ ਹੈ, ਉਹ ਇਨਵੈਸਟ ਕਰਾਂਗੇ।
ਕੋਈ ਇਹ ਵੀ ਕੋਈ ਇਹ ਵੀ ਸੁਣਨ ਚ ਆਉਂਦਾ ਕਿ ਇਹਦੇ ਫਾਦਰ ਦੀਆਂ ਲੱਤਾਂ ਲੁੱਤਾਂ ਤੋੜੀਆਂ ਸੀ ਇਹਨੇ, ਕੋਈ ਰੰਜਿਸ਼?
ਸਰ, ਮੈਂ ਹੇਅਰ ਐਂਡ ਸੇ ਸੌਰੀ ਕਹਾਂਗਾ ਜੀ, ਮੈਂ ਹੇਅਰ ਐਂਡ ਸੇ ਤੇ ਤੁਹਾਨੂੰ ਵੀ ਕਹਾਂਗਾ ਵਿਸ਼ਵਾਸ ਨਾ ਕਰੋ ਜਿੰਨੀ ਦੇਰ ਸਾਰੀਆਂ ਚੀਜ਼ਾਂ ਔਨ ਰਿਕਾਰਡ ਪ੍ਰੋਪਰ ਨਹੀਂ ਆਉਂਦੀਆਂ। ਇਹ ਤਾਂ ਹੁਣ ਰਿਮਾਂਡ ਲਿਆ ਜਾਏਗਾ ਜੀ, ਰਿਮਾਂਡ ਲੈ ਕੇ ਫਿਰ ਪ੍ਰੋਪਰ ਸਾਰੀ ਗੱਲ ਸਾਹਮਣੇ ਆਏਗੀ।
ਸਰ, ਕੁਝ ਪਤਾ ਚੱਲਿਆ ਕਿ ਪਹਿਲਾਂ ਤੋਂ ਪਲੈਨਿੰਗ ਕਰਕੇ ਆਇਆ ਸੀ ਜਾਂ ਹੀਟ ਆਫ ਮੋਮੈਂਟ ਦੇ ਵਿੱਚ ਇਹ ਸਾਰਾ ਕੰਮ ਹੋਇਆ ਜੀ?
ਸਰ, ਮੈਂ ਸੌਰੀ, ਮੇਰਾ ਹੁਣ ਕਿਹਾ ਗਿਆ ਅੱਗੇ ਇਨਵੈਸਟੀਗੇਸ਼ਨ ਨੂੰ ਇੰਪੈਕਟ ਪਾਏਗਾ ਜੇ ਮੈਂ ਇਸ ਗੱਲ ਨੂੰ ਕਹਿਣਾ।
ਸਰ, ਦੋਸ਼ੀ
ਕਿਉਂਕਿ ਪਲੈਨਡ ਔਰ ਹੀਟ ਆਫ ਮੂਮੈਂਟ ਦਾ ਦੋ ਵੱਖਰੀਆਂ ਵੱਖਰੀਆਂ ਚੀਜ਼ਾਂ ਨੇ ਔਰ ਬਾਅਦ ਚ ਜਾ ਕੇ ਕੋਰਟ ਦੇ ਟ੍ਰਾਇਲ ਦੇ ਵਿੱਚ ਇਦਾਂ ਦਾ ਸਟੇਟਮੈਂਟ ਬਹੁਤ ਵੱਡਾ ਆਬਜੈਕਟ ਬਣਦਾ ਹੈ।
ਸਰ, ਇਹਦਾ ਕੋਈ ਪਹਿਲਾ ਮਾਮਲਾ ਦਰਜ ਹੈ ਕਿ ਜਿਹੜਾ ਮੁੰਡੇ ਨੇ ਕੋਈ ਕੰਮ ਕੀਤਾ ਹੋਵੇ?
ਨਹੀਂ।
ਸਰ, ਇਹ ਕੰਮ ਕੀ ਕਰਦਾ ਸੀ ਦੋਸ਼ੀ ਇਹ ਜਿਹੜਾ ਨਹੀਂ ਪਤਾ?
ਸਰ, ਕਰ ਲਾਂਗੇ ਸਰ ਚੈੱਕ ਕਿ ਇਹ ਕੀ ਕੰਮ ਕਰਦੇ ਸੀ।
ਜਿਹੜਾ ਮਰਿਆ ਉਹ ਤੇ ਵੀ ਨਹੀਂ ਸੀਗਾ ਜੀ ਕੋਈ?
ਨਹੀਂ ਸਰ।
ਠੀਕ ਹੈ ਸਰ।